ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ YouTube ਤੇ live ਹੋਏ ਆਂ। ਮੈਂ ਕਿਹਾ ਚਲੋ ਕੁਛ ਪੁਰਾਣੀਆਂ ਗੱਲਾਂ ਬਚਪਨ ਟਾਈਮ ਦੀਆਂ ਤਾਜ਼ਾ ਕਰਦੇ ਤੁਹਾਡੇ ਨਾਲ। ਕੋਈ live ਅਜੇ ਹੋਇਆ ਨਹੀਂ ਹੈਗਾ, ਚਲੋ live ਹੋ ਲੈਂਦੇ ਆਂ। ਦੱਸੋ ਤੁਹਾਡੇ ਧੁੰਦ ਕਿੱਥੇ ਕਿੱਥੇ ਪਈ ਅੱਜ? ਪਹਿਲਾਂ ਇੱਕਦਮ ਸੂਰਜ ਸੀਗਾ, ਇੱਕਦਮ ਧੁੰਦ ਆ ਗਈ ਹੁਣ। ਅੱਜ ਠੰਡ ਵੀ ਜ਼ਿਆਦਾ ਆ ਕੱਲ੍ਹ ਨਾਲੋਂ, ਕੋਰਾ ਪਿਆ ਲੱਗਦਾ ਆ। ਬਰਫ਼ ਪੈ ਗਈ ਜੀ ਪੰਜਾਬ 'ਚ ਨਾ। ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਆ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ? ਤੇ ਚਲੋ ਮੈਂ ਕਿਹਾ live ਹੁੰਦੇ ਆ ਥੋੜ੍ਹਾ ਟਾਈਮ। ਬਾਹਰ ਮਾਹੌਲ ਵਧੀਆ ਬਣਿਆ ਆ ਠੰਡ ਠੰਡ ਦਾ। ਕਣਕਾਂ ਲਈ ਧੁੰਦ ਵੈਸੇ ਵਧੀਆ ਤਾਂ। ਮੀਂਹ ਨਹੀਂ ਪਿਆ, ਜੇ ਮੀਂਹ ਪੈ ਜਾਂਦਾ ਤਾਂ ਬਹੁਤ ਵਧੀਆ ਗੱਲ ਹੋਣੀ ਸੀਗੀ। ਹੋਰ ਸੁਣਾਓ ਨਵੀਂ ਤਾਜ਼ੀ, ਤੁਸੀਂ ਵੀ ਕਰੋ ਮੈਸੇਜ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਆ, ਤੁਹਾਡੇ ਮੌਸਮ ਪਾਣੀ ਕਿੱਦਾਂ ਦਾ, ਧੁੰਦ ਆ ਜਾਂ ਧੁੱਪ ਆ? ਸਾਡੇ ਅੱਜ ਬਾਹਲੀ ਠੰਡ, ਹੱਥ ਠਰਦੇ ਪਏ ਆ। ਪਹਾੜਾਂ 'ਚ ਪੈਂਦੀ ਬਰਫ਼ ਤੇ ਸਾਡੇ ਪੈਂਦਾ ਕੋਰਾ। ਚਲੋ ਮੈਂ ਕਿਹਾ ਅੱਜ live ਹੁੰਦੇ ਆ, ਕਰਦੇ ਆ ਕੋਈ ਗੱਲਾਂ ਬਾਤਾਂ, ਪਰ ਲੇਕਿਨ ਅਜੇ ਤੱਕ ਕੋਈ ਜੁੜਿਆ ਨਹੀਂ ਬੰਦਾ। ਸਾਰੇ ਮੈਨੂੰ ਲੱਗਦਾ ਇਹ ਰਜ਼ਾਈਆਂ ਦੇ ਵਿੱਚ ਹੀ ਹੋਣੇ ਆ, ਉੱਠਿਆ ਨਹੀਂ ਹੈਗਾ ਕੋਈ ਵੀ। ਸਾਡਾ ਦੇਖੋ ਪਿੰਡਾਂ ਦਾ ਮਾਹੌਲ। ਦੂਰ ਦੂਰ ਤੱਕ ਕੁਛ ਨਹੀਂ ਦਿਖਦਾ। ਹੋਰ ਸੁਣਾਓ ਤੁਸੀਂ ਨਵੀਂ ਤਾਜ਼ੀ। ਹੁਣ ਤਾਂ ਭਗਵੰਤ ਮਾਨ ਨੇ ਛੁੱਟੀਆਂ ਕਰਤੀਆਂ, ਸਾਡੀ ਵਾਰ ਤਾਂ ਕੋਈ ਛੁੱਟੀਆਂ ਵੀ ਨਹੀਂ ਕਰ ਦਿੰਦਾ ਸਕੂਲਾਂ 'ਚ। ਬਾਹਲੇ ਵਧੀਆ ਟਾਈਮ ਹੁੰਦੇ ਸੀ ਆਪਣੇ। ਸਕੂਲੇ ਜਾਣਾ। ਅੱਗੇ ਵਿਚਾਰੇ ਸਾਧਨ ਵੀ ਨਹੀਂ ਹੁੰਦੇ ਸੀ, ਹੁਣ ਤਾਂ ਮੋਟਰਸਾਈਕਲ, ਸਕੂਟਰੀਆਂ ਨਿਆਣੇ ਚੱਕੀ ਫਿਰਦੇ ਆ। ਅੱਠਵੀਂ ਨੌਵੀਂ ਜਾ ਕੇ ਸਾਨੂੰ ਵੀ ਸਾਈਕਲ ਮਿਲਿਆ ਸੀਗਾ।
ਹੋਰ ਵਾਹਿਗੁਰੂ ਜੀ, ਕਿੱਦਾਂ ਹਾਲ ਚਾਲ? ਯੂਟਿਊਬ ਤੇ ਕੋਈ live ਨਹੀਂ ਹੋਇਆ ਯਾਰ ਇੰਨੇ ਚਿਰ ਦਾ। ਕਮਾਲ ਦੀ ਗੱਲ ਹੈ ਨਾ, ਯੂਟਿਊਬ ਤਾਂ 5 ਮਿੰਟ ਨਹੀਂ ਵਿਹਲਾ ਹੁੰਦਾ। ਇੱਕ ਜਣਾ ਦੇਖਣ ਲੱਗਾ ਕੋਈ ਇਸ ਟਾਈਮ ਸਿਰਫ। ਹੋਰ ਸੁਣਾਓ, ਤੁਹਾਡੇ ਮੌਸਮ ਦੇਖੋ, ਸਾਡੇ ਤਾਂ ਪਹਿਲਾਂ ਇੱਕਦਮ ਧੁੱਪ ਸੀਗੀ, ਹੁਣ ਇੱਕਦਮ ਧੁੰਦ ਹੀ ਧੁੰਦ ਆ ਗਈ ਸਾਰੇ ਪਾਸੇ। ਹੋਰ ਨਵੀਂ ਤਾਜ਼ੀ? ਚਲੋ ਫਿਰ ਮਿਲਦੇ ਆਂ ਅਗਲੀ ਵੀਡੀਓ 'ਚ ਨਾ। Live ਕੌਣ ਹੋਇਆ ਹੁੰਦਾ ਪਿਆ ਨਾ। ਲੱਗਦਾ ਸੀ ਧੁੱਪ ਨਿਕਲੂ, ਪਰ ਹਜੇ ਇੰਨੀ ਛੇਤੀ ਨਹੀਂ, ਥੋੜ੍ਹੇ ਟਾਈਮ ਬਾਅਦ। ਸਰ੍ਹੋਂ ਦੇ ਫੁੱਲ। ਪਿੰਡਾਂ ਦਾ ਮਾਹੌਲ ਤਾਂ ਬਹੁਤ ਵਧੀਆ, ਸਵੇਰੇ ਸਵੇਰੇ ਰੰਗੀਨ ਰੰਗੀਨ। ਬੜਾ ਵਧੀਆ ਮੌਸਮ ਹੋ ਗਿਆ, ਠੰਡ ਬਾਹਲੀ ਹੋ ਗਈ। ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਆ, ਕਰੋ ਕਮੈਂਟ। ਧੁੰਦ ਦਾ ਮਾਹੌਲ ਇੱਕਦਮ ਬਣ ਗਿਆ। ਕਈਆਂ ਲਈ ਧੁੰਦ ਵਧੀਆ, ਕਈਆਂ ਲਈ ਧੁੰਦ ਮਾੜੀ। ਪਿੰਡਾਂ ਦਾ ਮਾਹੌਲ। ਮੈਂ ਤਾਂ ਕਿਹਾ ਸੀ ਚਲੋ ਕੋਈ ਬਚਪਨ ਦੀਆਂ ਗੱਲਾਂ ਕਰਦੇ ਆਂ, ਪਰ ਜੁੜੇ ਹੀ ਤਿੰਨ ਚਾਰ ਕੁ ਫਰੈਂਡ ਆ ਸਿਰਫ ਅਜੇ ਤੱਕ।
ਚਾਰ ਹੋ ਗਏ। ਸੂਰਜ ਦੇਵਤਾ ਥੋੜ੍ਹਾ ਥੋੜ੍ਹਾ ਦਿਖਾਈ ਦਿੰਦਾ ਪਿਆ। ਉਧਰ ਭਗਵੰਤ ਮਾਨ ਨੇ ਛੁੱਟੀਆਂ ਕਰ ਦਿੱਤੀਆਂ ਸਕੂਲਾਂ 'ਚ। ਆਪ ਰਜਾਈਆਂ 'ਚ ਬੈਠੀ ਟੀਚਰਾਂ ਤੇ ਬੱਚੇ ਕਹਿੰਦੇ ਆ ਵੀ ਠੰਡ ਤੋਂ ਬਾਹਰ ਨਾ ਕੱਢੋ, ਉਹ ਵਿਚਾਰੇ ਬਾਹਰ ਨੱਠੇ ਫਿਰਦੇ ਆ। ਇੱਥੇ ਸਾਡਾ ਹੁਣੇ ਤੁਰਿਆ ਸੀ ਪਤੰਗ ਚੜਾਉਣ ਧੁੰਦ 'ਚ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ।